ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ। ਮੈਂ ਤੇਰੀ ਸੱਜਣਾ ਵੇ, ਤੂੰ ਮੇਰਾ ਸੱਜਣ ਰੰਗੀਲਾ। ਮੈਂ ਤੇਰੀ ਸੱਜਣਾ ਵੇ, ਤੂੰ ਮੇਰਾ ਸੱਜਣ ਰੰਗੀਲਾ। ਮੈਂ ਸਮਝ ਬੇਸਮਝ ਹੋਈ ਵੇ, ਤੂੰ ਸੋਹਣਾ ਸ਼ੈਲ ਛਬੀਲਾ। ਮੈਂ ਸਮਝ ਬੇਸਮਝ ਹੋਈ ਵੇ, ਤੂੰ ਸੋਹਣਾ ਸ਼ੈਲ ਛਬੀਲਾ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ। ਮੈਂ ਤੇਰੀ ਹੋ ਗਈ ਆਂ, ਤੂੰ ਹੁਣ ਬਣਿਆ ਰਹੀਂ ਵੇ ਮੇਰਾ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਨ ਚਕੋਰੀ, ਮੈਂ ਹਰ ਦਮ ਧਿਆਨ ਧਰਾਂ ਵੇ ਤੇਰਾ। ਤੂੰ ਚੰਨ ਚਕੋਰੀ, ਮੈਂ ਹਰ ਦਮ ਧਿਆਨ ਧਰਾਂ ਵੇ ਤੇਰਾ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ। ਅਸੀਂ ਆਪ ਨਾ ਲਾਈਆਂ ਵੇ, ਇਹ ਤਾਂ ਲੱਗੀਆਂ ਜੋਰੋ ਜੋਰੀ।